ਪੂਰੇ ਪੰਜਾਬ 'ਚ ਇੱਕੋ ਸਮੇਂ ਹੋਵੇ, ਜਿਵੇਂ ਅੱਜ ਹੋ ਰਹੀ ਹੈ। ਅੱਜ ਪੂਰੇ ਪੰਜਾਬ ਦੇ ਵਿੱਚ ਐਸਐਮਸੀ ਦੀ ਜਿਹੜੀ ਹੈਗੀ ਆ, ਉਹ ਮੈਗਾ ਪੀਟੀਐਮ ਨੂੰ ਮੀਟਿੰਗ ਕਹਿੰਦੇ ਹੈਗੇ ਆ। ਉਹਦੇ ਵਿੱਚ ਤੁਸੀਂ ਸਕੂਲ ਬਾਰੇ ਸਕੂਲ ਬਾਰੇ ਗੇੜਾ ਵੀ ਦਿਓ, ਸਕੂਲ 'ਚ ਕੀ ਕੁਝ ਹੋ ਰਿਹਾ ਹੈਗਾ ਉਹ ਵੀ ਦੇਖੋ, ਤੁਹਾਨੂੰ ਪਤਾ ਹੋਣਾ ਚਾਹੀਦਾ। ਮਤਲਬ ਕਾਗਜ਼ੀ ਤੌਰ ਤੇ ਐਸਐਮਸੀ ਨਹੀਂ ਹੋਣੀ ਚਾਹੀਦੀ ਗੀ, ਤਾਂ ਉਹ ਐਸਐਮਸੀ ਦਾ ਉਹਨਾਂ ਨੂੰ ਪੂਰਾ ਪਤਾ ਹੋਣਾ ਚਾਹੀਦਾ ਵੀ ਸਕੂਲ ਦੀ ਜ਼ਰੂਰਤ ਕੀ ਹੈ। ਜੇ ਜ਼ਰੂਰਤ ਕੋਈ ਹੋਰ ਹੈਗੀ ਹੈ ਤੇ ਬਕਾਇਦਾ ਮਤਾ ਪਾ ਕੇ ਉਹਦੀ ਡਿਮਾਂਡ ਭੇਜੀ ਜਾਵੇ। ਜੇ ਕੋਈ ਸਫਾਈ ਨਹੀਂ ਹੈਗੀ ਹੈ ਤਾਂ ਮੰਨ ਲਓ ਵੀ ਐਸਐਮਸੀ ਮਤਾ ਪਾ ਕੇ ਜਿੱਥੇ ਵੀ ਆ ਉਹਦੀ ਡਿਮਾਂਡ ਕਰੇ ਜਾਵੇ, ਆਹ ਚੀਜ਼ਾਂ ਦੀ ਜ਼ਰੂਰਤ ਹੈਗੀ। ਕਹਿਣ ਦਾ ਮਤਲਬ ਪੂਰੀ ਤਰ੍ਹਾਂ ਟੀਚਰਸ ਦੇ ਨਾਲ ਡਿਸਕਸ ਕਰਨਾ, ਉਹਨਾਂ ਦੇ ਨਾਲ ਗੱਲਬਾਤ ਕਰਨੀ ਵੀ ਆਪਣੇ ਸਕੂਲ ਦੀ ਬਿਹਤਰੀ ਲਈ ਅਸੀਂ ਆਹ ਚੀਜ਼ ਕਰ ਸਕਦੇ ਹੈਗੇ ਆ ਜਾਂ ਆਹ ਚੀਜ਼ ਹੋਰ ਹੋਣੀ ਚਾਹੀਦੀ ਹੈਗੀ ਹੈ। ਤੋ ਐਸਐਮਸੀ ਦੀ ਪੂਰੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ, ਐਸਐਮਸੀ ਪੂਰੀ ਤਰ੍ਹਾਂ ਗੱਲਬਾਤ ਕਰੇ ਉਹਦੇ ਵਿੱਚ। ਅੱਜ ਜੋ ਵੀ ਗੱਲਾਂ ਇੱਥੇ ਹੋਣਗੀਆਂ, ਇਹ ਬਕਾਇਦਾ ਤੌਰ ਤੇ ਅਧਿਆਪਕ ਦੁਆਰਾ ਜੋ ਤੁਹਾਡੇ ਅਹ, ਇੱਥੋਂ ਦੇ ਹੈੱਡ ਨੇ ਉਹ ਨੋਟ ਕਰਨਗੇ। ਉਹਦੇ ਵਿੱਚ ਕਿਹੜੀ ਕਿਹੜੀਆਂ ਚੀਜ਼ਾਂ ਤੁਸੀਂ ਕਹੀਆਂ ਹੈਗੀਆਂ, ਉਹ ਵੀ ਨੋਟ ਕੀਤੀਆਂ ਜਾਣਗੀਆਂ। ਇਹ ਐਉਂ ਨਹੀਂ ਵੀ ਅੱਜ ਹੀ ਹੋਣੀ ਹੈ, ਆਏ ਮਹੀਨੇ ਹੋਈ ਕੋਈ ਨਹੀਂ ਹੈਗੀ, ਅੱਗੇ ਵੀ ਹੁੰਦੀ, ਆਏ ਵੀ ਨਹੀਂ ਹੁੰਦੀ ਹੈਗੀ। ਤਾਂ ਤੁਹਾਨੂੰ ਪਤਾ ਹੀ ਹੈ ਵੀ ਇੱਕ ਕਮਰੇ ਦੀ ਜਿਵੇਂ ਗ੍ਰਾਂਟ ਆਈ ਹੈ ਤਾਂ ਕਮਰਾ ਬਣ ਰਿਹਾ, ਉਹਨੂੰ ਵੀ ਤੁਸੀਂ ਦੇਖਦੇ ਰਹੋ ਜੋ ਕਮਰਾ ਬਣ ਰਿਹਾ। ਇਹ ਇਕੱਲੀ ਸਕੂਲ ਦੀ ਡਿਊਟੀ ਨਹੀਂ ਗੀ ਜਾਂ ਸਕੂਲ ਦੇ ਜਿਹੜੇ ਟੀਚਰ ਹੈਗੇ ਉਹਨਾਂ ਦੀ ਡਿਊਟੀ ਨਹੀਂ, ਤੁਹਾਡੀ ਵੀ ਇੱਕ ਡਿਊਟੀ ਬਣ ਜਾਂਦੀ।
ਸਰ, ਇੱਕ ਸਰ ਜੀ ਬੇਨਤੀ ਕਰ ਦਿਓ ਜੀ, ਕਿਉਂਕਿ ਬਾਹਲੀ ਕਾਹਲੀ ਨਾਲ ਆਉਂਦੇ ਆ ਅਤੇ ਇਹ ਕੰਮ ਨਾ ਰਹਿ ਜਾਂਦੇ ਵੀ ਇੱਕ ਟਾਈਮ ਕੱਢ ਕੇ ਆਇਆ ਕਰਨ ਪੂਰਾ ਵੀ ਪੰਦਰਾਂ ਦਾ ਵੀ ਦੇ ਦਿਆ ਕਰੋ ਟਾਈਮ।
ਹਾਂ ਹਾਂ, ਪੂਰਾ ਟਾਈਮ ਹਾਂ, ਇਹਦੇ ਵਿੱਚ ਉਹੀ ਚੀਜ਼ ਹੈ ਨਾ, ਜਦੋਂ ਤੁਸੀਂ ਆਉਣੇ ਨਾ ਟਾਈਮ ਕੱਢ ਕੇ ਆਇਆ ਕਰੋ ਵੀ ਆਪਾਂ ਇਉਂ ਨਹੀਂ ਇਕੱਲੇ ਜੀ ਦਸਤਖਤ ਕਰਨੇ ਆ ਜੀ, ਤਾਂ ਉਹ ਵੀ ਦੇਖ ਲਿਆ ਕਰੋ ਵੀ ਸਕੂਲ ਦੇ ਵਿੱਚ ਕੀ ਹੁੰਦਾ। ਇੱਕ ਜ਼ਿੰਮੇਵਾਰੀ ਮਿਲੀ ਹੈ ਤੇ ਸ਼ੁਰੂਆਤ ਹੈ ਵੀ ਅਸੀਂ ਦੇਖੋ ਤੁਸੀਂ ਉਹ ਬੱਚੇ ਤਾਂ ਹੋਰ ਬਹੁਤ ਪੜ੍ਹਦੇ ਹੈਗੇ ਆ, ਉਹਨਾਂ ਦੇ ਪੇਰੈਂਟਸ ਹੈਗੇ ਆ, ਤੁਸੀਂ ਉਹਨਾਂ ਦੇ ਵਿੱਚ ਇੱਕ ਖਾਸ ਜ਼ਿੰਮੇਵਾਰੀ ਮਿਲ ਗਈ ਤੁਹਾਨੂੰ। ਤਾਂ ਸਕੂਲ ਦਾ ਪੂਰਾ ਇਨਫਰਾਸਟ੍ਰਕਚਰ ਦੇਖਣਾ, ਸਕੂਲ ਦੇ ਵਿੱਚ ਕੀ ਹੋ ਰਿਹਾ ਉਹ ਦੇਖਣਾ, ਉਹ ਜ਼ਿੰਮੇਵਾਰੀ ਤੁਹਾਨੂੰ ਮਿਲ ਗਈ, ਤਾਂ ਉਹ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਿਭਾਉਣਾ ਚਾਹੀਦਾ। ਇੱਥੇ ਆਏ ਆ ਤੁਸੀਂ, ਆ ਕੇ ਦੇਖੋ ਸਕੂਲ ਸਾਰਾ ਦੇਖੋ, ਸਕੂਲ ਦੇ ਵਿੱਚ ਜੋ ਗੱਲ ਹੋ ਰਿਹਾ ਜਾਂ ਕੀ ਜ਼ਰੂਰਤਾਂ ਹੈਗੀਆਂ ਉਹ ਚੀਜ਼ਾਂ ਦੇਖੋ, ਤਾਂ ਕਿ ਅਸੀਂ ਸਕੂਲ ਦੀ ਬਿਹਤਰੀ ਲਈ ਇਸ ਵਾਰੀ ਜਿਹੜਾ ਹੈਗਾ ਸਕੂਲ ਦੀ ਸਫਾਈ ਤੇ ਹੈ। ਆਏ ਵਾਰੀ ਜਿਹੜਾ ਹੈਗਾ ਉਹ ਬਦਲ ਜਾਂਦਾ ਹੈਗਾ ਏਜੰਡਾ। ਮੇਨ ਕੀ ਹੈ ਇਸ ਵਾਰ? ਕੀ ਹੈਗਾ? ਸਕੂਲ ਦੀ ਸਫਾਈ। ਸਕੂਲ ਦੀ ਸਫਾਈ ਐਸਐਮਸੀ ਦੇ ਨਾਲ, ਤੇ ਉਹਦੇ ਨਾਲ ਹੀ ਸਕੂਲ ਦੀ ਡਿਵੈਲਪਮੈਂਟ। ਉਹ ਚੀਜ਼ਾਂ ਅਸੀਂ ਦੇਖਣੀਆਂ। ਮਿਡ ਡੇ ਮੀਲ ਬਣਦਾ, ਤੁਸੀਂ ਉਹ ਵੀ ਜਾ ਕੇ ਦੇਖ ਲਓ ਕਿ ਮਿਡ ਡੇ ਮੀਲ ਬਣ ਰਿਹਾ, ਸਹੀ ਬਣ ਰਿਹਾ ਹੈਗਾ, ਖਾਣਾ ਸਵਾਦ ਹੈ, ਖਾ ਕੇ ਦੇਖੋ। ਐਸਐਮਸੀ ਦੀ ਜ਼ਿੰਮੇਵਾਰੀ ਹੈਗੀ ਹੈ, ਉਹ ਖਾ ਕੇ ਦੇਖੋ, ਟੇਸਟ ਕਰਕੇ ਦੇਖੋ। ਜੋ ਐਸਐਮਸੀ ਜੋ ਮਿਡ ਡੇ ਮੀਲ ਦੇ ਵਿੱਚ ਆਉਂਦਾ ਵੀ ਇੰਨਾ ਕੁਛ ਪੈਣਾ ਹੈਗਾ ਖਾਣਾ ਦੇ ਵਿੱਚ, ਆਹ ਚੀਜ਼ਾਂ ਮੀਨੂ ਆਉਂਦਾ ਹੈ, ਆਏ ਮਹੀਨੇ ਮੀਨੂ ਚੇਂਜ ਹੋ ਕੇ ਆਉਂਦਾ ਵੀ ਇਸ ਦਿਨ ਆਹ ਬਣੂਗਾ, ਇਸ ਦਿਨ ਆਹ ਬਣੂਗਾ। ਤਾਂ ਮਿਡ ਡੇ ਮੀਲ ਦਾ ਮੇਨ ਕਾਰਨ ਜਿਹੜਾ ਹੈਗਾ ਮੀਨੂ ਚੇਂਜ ਕਰਨਾ ਹੁੰਦਾ, ਮਕਸਦ ਹੀ ਹੈ ਕਿ ਬੱਚਿਆਂ ਨੂੰ ਸਹੀ ਨਿਊਟ੍ਰੀਸ਼ ਖਾਣਾ ਮਿਲੇ।
ਕਦੇ ਕਾਲੇ ਚਨੇ ਵੀ ਹੁੰਦੇ ਆ, ਦਾਲ ਵੀ ਹੁੰਦੀ ਹੈ, ਸਬਜ਼ੀ ਵੀ ਹੁੰਦੀ ਹੈ, ਖੀਰ ਵੀ ਹੁੰਦੀ ਹੈਗੀ ਹੈ, ਫਲ ਵੀ ਹੁੰਦੇ ਹੈਗੇ ਆ। ਕਦੇ ਕਦੇ ਪਿਛਲੀ ਵਾਰ ਹਲਵਾ ਵੀ ਬਣਿਆ ਸੀ, ਉਹ ਵੀ ਸੀਗਾ। ਮਤਲਬ ਹਰ ਇੱਕ ਚੀਜ਼ ਹੁੰਦੀ ਹੈਗੀ ਉਹਦੇ। ਤਾਂ ਉਹ ਉੱਪਰੋਂ ਬਣ ਕੇ ਆਉਂਦਾ ਮੀਨੂ, ਉਹਦਾ ਮਤਲਬ ਹੁੰਦਾ ਬੱਚੇ ਨੂੰ ਪੌਸ਼ਟਿਕ ਤੱਤ ਪੂਰੇ ਮਿਲਦੇ ਆ, ਦੁਪਹਿਰੇ ਦਾ ਖਾਣਾ ਜਿਹੜਾ ਹੈਗਾ ਉਹ ਮਿਲਦਾ। ਤੇ ਇਹ ਚੀਜ਼ਾਂ ਤੁਸੀਂ ਜਦੋਂ ਇੱਥੇ ਚ ਦੇਖਦੇ ਹੈਗੇ ਆ, ਉਦੋਂ ਬਾਅਦ ਸਾਰੇ ਜਿਹੜੇ ਆਪਣੇ ਪੇਰੈਂਟਸ ਹੁੰਦੇ ਆ, ਮਾਪਿਆਂ ਦੀ ਹੈਗੀ ਹੈ, ਪੀਟੀਐਮ ਹੁੰਦੀ ਹੈ, ਉੱਥੇ ਵੀ ਆਓ। ਪੀਟੀਐਮ ਦੇ ਵਿੱਚ ਤੁਸੀਂ ਆ ਕੇ ਮੂਹਰੇ ਆਓ, ਉਹ ਪੀਟੀਐਮ ਨੂੰ ਨੋਟ ਕਰੋ ਵੀ ਆਪਾਂ ਸਕੂਲ ਆਪਣਾ ਸਕੂਲ ਹੈਗਾ, ਇਹਦੇ ਵਿੱਚ ਆਹ ਚੀਜ਼ਾਂ ਹੈਗੀਆਂ ਹੋ ਰਹੀਆਂ ਹੈਗੀਆਂ, ਆਹ ਚੀਜ਼ਾਂ ਦੀ ਜ਼ਰੂਰਤ ਹੈਗੀ ਆ। ਉਹ ਮਤਾ ਪਾ ਕੇ ਅਧਿਆਪਕ ਨੂੰ, ਟੀਚਰ ਜਿਹੜਾ ਹੈੱਡ ਆ ਉਹਨੂੰ ਦੱਸੋ, ਉਹ ਜਾ ਕੇ ਡਿਪਾਰਟਮੈਂਟ ਨੂੰ ਦੱਸੋ ਵੀ ਆਪਾਂ ਇਹਨਾਂ ਚੀਜ਼ਾਂ ਦੀ ਹੋਰ ਜ਼ਰੂਰਤ ਹੈ। ਤੁਹਾਡਾ ਅੱਜ ਦੀ ਮੀਟਿੰਗ ਦੇ ਵਿੱਚ ਆਉਣ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੇ ਇਸ ਨੂੰ ਆਪਾਂ ਮਤਲਬ ਕਾਗਜ਼ੀ ਕਾਰਵਾਈ ਨਾ ਕਰੀਏ, ਪੂਰੀ ਤਰ੍ਹਾਂ ਦੇਖੀਏ ਵੀ ਹਾਂ ਵੀ ਹਾਂ ਸਹੀ ਤਰ੍ਹਾਂ ਦੇ ਇਨਵੋਲਵ। Thank you very much, ਸ਼ੁਕਰੀਆ।